ਤੇ ਜਿਹੜੇ ਗਾਉਣ ਵਾਲੇ ਹਨ ਰਾਮ ਦੇ ਨਾਮ ਨੂੰ, ਉਹਨਾਂ ਨੂੰ ਕਈ ਕਰੋੜਾਂ ਜੱਗਾਂ ਦਾ ਫਲ ਪ੍ਰਾਪਤ ਹੁੰਦਾ ਹੈ।
ਕਈ ਕੋਟਿਕ ਜਗ ਫਲਾ।
ਹੇ ਭਾਈ, ਕਈ ਕਰੋੜਾਂ ਜਿਹੜੇ ਜੱਗ, ਪਾਂਡਵਾਂ ਨੇ ਇੱਕ ਮਸਾਂ ਜੱਗ ਪੂਰਾ ਕੀਤਾ ਸੀ। ਜਨਮੇਜਾ ਜੱਗ ਕਰਨ ਲੱਗੇ ਬ੍ਰਾਹਮਣ 18 ਘਾ ਕੇ ਕੋਹੜ ਹੋ ਗਿਆ। ਇਸ ਪ੍ਰਕਾਰ ਦੇ ਜਿਹੜੇ ਜੱਗ ਹੋਇਆ ਜਿਨ੍ਹਾਂ 'ਚ ਕੋਈ ਵਿਘਨ ਨਾ ਪਵੇ। ਇਸ ਪ੍ਰਕਾਰ ਕਈ ਕੋਟਿਕ ਭਾਈ ਗੁਰਦਾਸ ਸਾਹਿਬ ਨੇ ਕਿਹਾ, ਜੈਸੇ 68 ਤੀਰਥ ਪਰਸ ਕੀਏ, ਜੁਗ ਚਾਰ ਚੜੇ ਕੈਲਾਸ ਰਹੋ, ਜੈਸੇ ਲਾਖ ਵੇਰ ਕੁਰਸ਼ੇਤਰ ਮੈਂ ਅਸਮੇਧ ਜਗ ਅਭੰਗ ਠਇਓ, ਜੈਸੇ ਕੋਟ ਜਨਮ ਤਪ ਉਰਧ ਮੁਖੀ ਬੈਸੰਤਰ ਮੈਂ ਤਨ ਦਾਹ ਦਿਓ, ਸੁਣ ਅੰਮ੍ਰਿਤ ਨਾਮ ਵਿਸ਼ੇਸ਼ ਇਕੈ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹੇ। ਸੋ ਐਡਾ ਉੱਚਾ ਪਰਮੇਸ਼ਰ ਦਾ ਨਾਮ ਹੈ। ਮਹਾਰਾਜ ਕਹਿੰਦੇ ਹਨ
ਕਈ ਕੋਟਿਕ ਜਗ ਫਲਾ।
ਕਈ ਕਰੋੜਾਂ ਜਿਹੜੇ ਜੱਗ ਕਰ ਲੈਣੇ ਹੈ। ਇੱਕ ਜੱਗ ਪਾਂਡਵਾਂ ਤੋਂ ਮਸਾਂ ਪੂਰਾ ਹੋਇਆ ਸੀ। ਰਾਮਾ ਸਮੇਤ ਦੇ ਵਿੱਚ ਰਾਮਚੰਦਰ ਜੀ ਨੇ ਜੱਗ ਕੀਤਾ ਸੀ, ਜਿਸ ਵਿੱਚ ਪੁੱਤਰਾਂ ਨੂੰ ਘੋੜਾ ਪਕੜ ਲਿਆ ਸੀ ਤੇ ਉਹਨਾਂ ਨੂੰ ਮੂਰਛਾ ਕਰਤੀ ਸੀ ਰਾਮਚੰਦਰ ਦੀ ਸਾਰੀ ਫੌਜ। ਇਹ ਰਾਮਾ ਸਮੇਤ ਪੁਸਤਕ ਵਿੱਚ ਕਥਾ ਆਉਂਦੀ ਹੈ। ਇਸ ਪ੍ਰਕਾਰ ਦੇ ਜਿਹੜੇ ਜੱਗ ਹੈ, ਕਈ ਕਰੋੜਾਂ ਜੱਗਾਂ ਦਾ ਜਿਹੜਾ ਫਲ ਹੈ।
ਸੁਣ ਗਾਵਨ ਹਾਰੇ RAM।
ਜਿਹੜੇ ਮਹਾਰਾਜ ਦੇ ਨਾਮ ਨੂੰ ਸੁਣਦੇ ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ, ਤੇ ਜਿਹੜੇ ਗਾਉਣ ਵਾਲੇ ਹਨ ਰਾਮ ਦੇ ਨਾਮ ਨੂੰ, ਉਹਨਾਂ ਨੂੰ ਕਈ ਕਰੋੜਾਂ ਜੱਗਾਂ ਦਾ ਫਲ ਪ੍ਰਾਪਤ ਹੁੰਦਾ ਹੈ।
ਹਰ ਹਰ ਨਾਮ ਜਪਤ।
ਜਿਹੜੇ ਭਾਈ ਹਰੀ ਦੇ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਮਹਾਰਾਜ ਦੇ ਨਾਮ ਨੂੰ ਜਪਦੇ ਹੈ,
ਕੁਲ ਸਗਲੇ ਤਾਰੇ RAM।
ਉਹਨਾਂ ਪੁਰਖਾਂ ਤੋਂ ਭਾਈ ਆਪਦੀਆਂ ਸਾਰੀਆਂ ਕੁਲਾਂ ਜਿਹੜੀਆਂ ਅਵਗਤ ਹੋਈਆਂ ਹੋਈਆਂ, ਸਾਰੀਆਂ ਕੁਲਾਂ ਨੂੰ ਤਾਰ ਲੈਂਦੇ। ਜਿਸ Simran ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਕੋ ਸਦੀ ਜਾਪੋ, ਜਾਂ ਕਾ ਅੰਤ ਨਾ ਪਾਰੋ।